ਹਲੋ ਜੀ ਆ ਚੱਕ ਲਿਆ ਬੰਦਾ ਆ ਦੇਖ ਕਾ ਕੀ ਪਾ ਰਿਆ ਵਿੱਚ ਆ ਕੀ ਮਿਲਾਇਆ ਕੀ ਹੋਇਆ ਦੱਸ ਦਿੰਨੇ ਕੀ ਹੋਇਆ 1 ਘੰਟਾ ਹੋ ਗਿਆ ਤੇਰੇ ਪਿੱਛੇ ਖੜਿਆ ਨੂੰ ਆ ਰੋ ਜੀ ਇੱਕ ਨੰਬਰ ਕੈਮੀਕਲ ਠੀਕ ਆ ਆ ਪਿਆ ਦੂਜਾ ਇਹਦਾ ਹੁਣੇ ਲੱਗਦਾ ਕਿ ਤੂੰ ਜ਼ਿੰਦਗੀ ਨਾਸ਼ ਕਰ ਲੈਣਾ ਆ ਦੱਸੋ ਜੀ ਆ ਇਹਨੇ ਹੁਣ ਫੁੱਲ ਕਰਨਾ ਪੂਰਾ ਭਰ ਕੇ ਆ ਕੀ ਮਿਲਾਇਆ ਵਿੱਚ ਦੱਸ ਜਲਦੀ ਬੋਲ ਸੁੱਤਾ ਦੁੱਧ ਪਾ ਰਿਆ ਯਾਰ ਜਲੂਸ ਵੇਖਿਓ ਨਿਕਲ ਨਿਕਲਾ ਜਿਆਦਾ ਆਪੇ ਮੰਨ ਜਾ ਹਣੀ ਜਿਆਦਾ ਆਪੇ ਮੰਨ ਜਾ ਹਣੀ ਮਾ ਮਾ ਬੰਦ ਕਰ ਹੈ ਵੀਡੀਓ ਬੰਦ ਕਰ ਨਾ ਹੁਣ ਹੁਣ ਦੱਸ ਨੀ ਵੀਡੀਓ ਮੇਕੋ ਬੰਦ ਕਰ ਨਾ ਸੌਰੀ ਸੌਰੀ ਤੇ ਸੌਰੀ ਬਣਾਉਣੇ ਠਰ ਜਿਹੜਾ ਸੁੱਕਾ ਉਹ ਤੇ ਕਹਿੰਦਾ ਮੈਂ ਅਗਲਾ ਸਪੀਕਰ ਨਾਲ ਖਵਾ ਮੈਨੂੰ ਬੰਦੇ ਨਾ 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 ਕੀ ਲਿਖਿਆ ਇੰਡਸਟਰੀਅਲ ਕੈਮੀਕਲ ਪਾਊਡਰ ਆ ਚੱਕੋ ਆ ਦੇਖੋ ਕਿੰਨਾ ਆ ਵੇਖੋ ਤੁਹਾਨੂੰ ਆ ਪਿਉਨੇ ਪਈਏ ਸ਼ਰਮ ਕਰੋ ਯਾਰ ਤੁਸੀਂ ਤਾਂ ਮੈਂ ਬਾਬੇ ਕੀ ਕਹੀਏ ਯਾਰ ਇਹਨਾਂ ਨੂੰ ਰੋਣਾ ਆਉਂਦਾ ਆਪਿਆਂ ਦੇ ਮੇਰੇ ਹੀ ਆ ਗੁਰੂਆ ਮੇਰੇ ਹੀ ਆ ਇਹਨੂੰ ਫੜੋ ਇਹਨੂੰ ਫੜਨਾ ਆ ਕੀ ਹੈ ਇਹਨੂੰ ਦੇਖੋ ਮਾੜਾ ਇਹ ਦੇਖੋ ਚੱਕੋ ਸਾਰੇ ਬੈਗ ਬਾਬਾ ਜੀ ਇਹਨਾਂ ਦੇ ਆਪ ਤਾਂ ਰਸਗੁੱਲੇ ਖਾਣੇ ਨਾਲੇ ਰਾਤ ਨੂੰ ਬਹੁਤ ਛੜਦੇ ਸੀ ਆ ਦੇ ਪੇਦਾ ਬਾਈ ਦੇ ਲੱਗਿਆ ਆ ਦੇਖੋ ਇਹ ਸਾਡੇ ਅੰਦਰ ਜਾਊਗਾ ਤੇਰਾ ਕੀ ਕੀ ਨੁਕਸਾਨ ਹੋਊ ਸੰਤ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਫਤੇ ਅੱਜ ਅਸੀਂ ਆਏ ਸੀ ਸ੍ਰੀ ਮੁਕਸਰ ਸਾਹਿਬ ਇੱਥੇ ਮਾਗੀ ਦੇ ਮੇਲੇ ਤੇ ਦਸਤਾਰ ਸਖਲਾਈ ਦਾ ਕੈਂਪ ਲੱਗਦਾ ਜਿਸ ਵੀਰੇ ਰੱਖ ਲੋ ਤੇ ਅਸੀਂ ਆਏ ਨਾਲ ਜੂਸ ਦੀ ਦੁਕਾਨ ਲੱਗੀ ਸੀ ਜੂਸ ਦੀ ਹੁੰਦੇ ਇਹ ਬੰਦਾ ਉੱਥੇ ਜੂਸ ਲਾਉਂਦਾ ਸੀਗਾ 20 ਰੁਪਏ ਦਾ ਪਾਈਨੈਪਲ ਦਾ ਗਲਾਸ ਦਾ ਜੂਸ ਲਓ 20 ਰੁਪਏ ਦਾ ਨਾਸਣਾ ਮੈਂ ਕਿਹਾ 20 ਰੁਪਏ ਦੇ ਚ ਕਿਹੜਾ ਜੂਸ ਆ ਜਾਂਦਾ ਫਿਰ ਝੱਟ ਮੈਂ ਖੜਾ ਉੱਥੇ ਇੱਕ ਘੰਟਾ ਦਾ ਟਰੈਪ ਲਾਇਆ ਜਦੋਂ ਇਹਦਾ ਕੈਨ ਖਾਲੀ ਹੋਇਆ ਇਹ ਅੰਦਰ ਜਦੋਂ ਜੂਸ ਬਣਾਉਣ ਗਿਆ ਕਿਉਂਕਿ ਪਾਈਨੈਪਲ ਦਾ ਸਵੇਰ ਤੇ ਉਵੇਂ ਪਏ ਸੀਗੇ ਇੱਕ ਵੀ ਨਹੀਂ ਪਾਇਆ ਇਹਨਾਂ ਨੇ ਤੇ ਜਦੋਂ ਅੰਦਰ ਇਹ ਬਣਾਉਣ ਗਿਆ ਜੂਸ ਤੇ ਉੱਥੇ ਜਾ ਕੇ ਮੈਨੂੰ ਪਤਾ ਸੀ ਪਹਿਲਾਂ ਹੀ ਵੀ ਪਾਊਡਰ ਦਾ ਕੈਮੀਕਲ ਹੀ ਪਿਆ ਕਿਹੜਾ ਵੀ ਕਿਹੜਾ ਘਲਾਸ ਹੁੰਦਾ ਅੰਦਰ ਜਾ ਕੇ ਜਦੋਂ ਵੇਖਿਆ ਉਹੀ ਕੈਮੀਕਲ ਮਿਲਾ ਕੇ ਸਾਡੇ ਨਿੱਕੇ ਨਿੱਕੇ ਪਿਆਰੇ ਬਾਰੇ 5-5 ਸਾਲਾਂ ਦੇ ਬੱਚੇ 20-20 ਸਾਲਾਂ ਦੇ ਨੌਜਵਾਨ 80-80 ਸਾਲਾਂ ਦੇ ਬਜ਼ੁਰਗ ਇੱਕ ਗਲਾਸ ਪੀਣ ਆਉਂਦੇ ਸੀ ਚਾਰ-ਚਾਰ ਪੀ ਕੇ ਜਾਂਦੇ ਸੀ ਕਿਉਂ ਕਿ ਟੇਸਟੀ ਹੀ ਨਾ ਜਰਾ ਬਣਾ ਦਿੰਦੇ ਨੇ ਤੇ ਹੈ ਕੀ ਹੈ ਅਸੀਂ ਕਹਿੰਦੇ ਸਾਡੇ ਵੀ ਧਰਤੀ ਭੜੀ ਸ਼ੇਰਾਂ ਦੀ ਰਹੀ ਆ ਵੀ ਅਸੀਂ ਬੱਬਰ ਸ਼ੇਰ ਜੰਮੇ ਉਹ ਜੰਮੇ ਫਲਾਂ ਜੰਮੇ ਉਹ ਕਿਉਂ ਨਪੁੰਸਕ ਕਿਉਂ ਹੁੰਦੇ ਪਏ ਨੇ ਅਸੀਂ ਜਾਣੇ ਜਾਣੇ ਚ ਇਹੋ ਜੀਆਂ ਚੀਜ਼ਾਂ ਖਾ ਲੈਨੇ ਇਹੋ ਜੇ ਜੂਸ ਪੀ ਲੈਨੇ ਆ ਆ ਜੂਸ ਜਿਹੜਾ ਬਾਈ ਪਿਉਂਦਾ ਮੈਨੂੰ ਲੱਗਾ ਦੋ ਘੰਟੇ ਹੋ ਗਏ ਕਿਰਦੋ ਦਾ ਨਾ ਆ ਕੈਮੀਕਲ ਲੱਗੇ ਨਾ ਇਹ ਤਾਂ ਘੱਤ ਤੋਂ ਨਹੀਂ ਲੱਥਾਗਾ ਪਾਣੀ ਨਾਲ ਵੀ ਹੱਥ ਧੋਦੋ ਕੇ ਦੇਖ ਲੈਨੇ ਇਹ ਬੰਦਾ ਬਣਾਉਂਦਾ ਪਿਆ ਜੂਸ ਆ ਤੇ ਮੂੰ ਮੰਨੋਗਾ ਵੀ ਹੁਣ ਇਹਨੂੰ ਤੇਰੇ ਭਾਈ ਇਹ ਤਾਂ ਕੋਈ ਚਪੇੜ ਸਕੂਟ ਤਾਂ ਨਹੀਂ ਮਾਰੀ ਅਸੀਂ ਕੋਈ ੱਟਕਾ ਤਾਂ ਨਹੀਂ ਕੀਤਾ ਨਾ ਸੰਗਤ ਕੋਲੋਂ ਬਚਾ ਕੇ ਲਏ ਆ ਇੰਨਾ ਗੰਦਾ ਕੈਮੀਕਲ ਤੇ ਜਵਾਕ ਨਹੀਂ ਜੰਮ ਸਕਦੇਗੇ ਇਹੋ ਜਿਹਾ ਕੈਮੀਕਲ ਪਾਉਂਦੇ ਨੇ ਆ ਵਿੱਚ ਕੋਸ਼ ਤਾਂ ਨੇ ਇੱਕ ਦੋ ਡੱਪੀਆਂ ਪੜਾ ਕਰਤੀਆਂ ਪਰ ਜਿਹੜੀਆਂ ਅਸੀਂ ਫੜ ਪਾਏ ਨੇ ਦੇ ਕੋਲੋਂ ਆਹ ਦੇਖੋ ਇੱਕ ਤਾਂ ਹੈਗਾ ਆਹ ਹੈਗਾ ਦੁੱਧ ਠੀਕ ਹੈ ਆਹ ਹੈਗਾ ਇੰਡਸਟਰੀਅਲ ਕੈਮੀਕਲ ਠੀਕ ਹੈ ਤੇ ਆਹ ਤੁਸੀਂ ਜੇ ਕੋਈ ਸਿਆਣਾ ਬੰਦਾ ਤੁਸੀਂ ਆਹ ਦੱਸ ਦੋ ਆਹ ਹੈਗੀ ਜੇ ਯੂਰੀਆ ਯੂਰੀਆ ਵਿੱਚ ਪਾ ਕੇ ਇਹ ਗੰਨੇ ਦਾ ਜੂਸ ਬਣਾਉਂਦਾ ਸੀਗੇ ਨਹੀਂ ਜੀ ਇੱਕ ਮਿੰਟ ਪਾਈਨੈਪਲ ਆਹ ਯੂਰੀਆ ਆ ਤੈਨੂੰ ਪਤਾ ਹੈ ਯੂਰੀਆ ਨਹੀਂ ਮੈਨੂੰ ਨਹੀਂ ਹੁਣ ਇਹ ਹਰ ਚੀਜ਼ ਮੁਕਰਦਾ ਪਿਆ ਕਹਿੰਦਾ ਮੈਨੂੰ ਨਹੀਂ ਪਤਾਗਾ ਠੀਕ ਹੈ ਜੀ ਤੇ ਸੰਗਜੀ ਜੋ ਸਾਡੇ ਹੱਥ ਵਾਸੀ ਅਸੀਂ ਤਾਂ ਟਰੈਪ ਲਾ ਕੇ ਫੜ ਸਕਦੇ ਸੀਗੇ ਕਿਉਂ ਘਟ ਘਟ 100 ਅੱਡਾ ਲੱਗਾ ਹੋਊਗਾ 100 ਅੱਡੇ ਤੇ ਇਹੀ ਕੁਝ ਵਿਕਦਾ ਵਾ ਵਿਕਦਾ ਕਿ ਨਹੀਂ ਵਿਕਦਾਗਾ ਸਾਰੀ ਇਹੀ ਵੇਚਦੇ ਨੇ ਸਚਾਈ ਹੈ ਕੋਈ ਮੰਨੇ ਚਾਹੇ ਨਾ ਮੰਨੇ ਇਹਨੂੰ ਅਸੀਂ ਟਰੈਪ ਲਾ ਕੇ ਫੜ ਲਿਆ ਦੂਜੇ ਨਹੀਂ ਫੜੀਚੇ ਭਾਈ ਸਿੰਘ ਸਾਹਿਬ ਤੁਸੀਂ ਗਏ ਸੀ ਨਾ ਫੜਨ ਅਸੀਂ ਦੇਖੋ ਜਿਹੜਾ ਮੇਲਾ ਲੱਗਿਆ ਹੋਇਆ ਅੰਦਰ ਉੱਥੇ ਪਰਚੀ ਲੈ ਕੇ ਅੰਦਰ ਜਾਂਦੇ ਆਂਗੇ ਅਸੀਂ ਇਹ ਦੋਨਾਂ ਨਾਲ ਗੱਲ ਕੀਤੀ ਉਹਨਾਂ ਨੇ ਸਾਡੇ ਸਾਹਮਣੇ ਮਨੋਜ ਠੇਕੇਦਾਰ ਨਾਂ ਦਾ ਉਹਦੇ ਨਾਲ ਫੋਨ ਤੇ ਗੱਲ ਕੀਤੀ ਸਾਡੇ ਨਾਲ ਸੀ ਚੱਲ ਉਹ ਇੱਧਰ ਆ ਗਿਆ ਕਹਿੰਦਾ ਮੇਰੇ ਤੋਂ 30000 ਰੁਪਏ ਲੈਣਾ ਹੈ ਤੇ ਉਹ ਕਿਸੇ ਦੂਜੇ ਬੰਦੇ ਨੇ ਉਹਨਾਂ ਨੂੰ ਫੋਨ ਕਰਤਾ ਦੇਖੋ ਬਣਾਉਂਦੇ ਤਾਂ ਇਹ ਸਾਰੇ ਇਸ ਤਰ੍ਹਾਂ ਹੀ ਆ ਪਰ ਉਹਨਾਂ ਨੂੰ ਪਤਾ ਸੀ ਆ ਵੀ ਸਾਡੇ ਕੋਲੇ ਆਉਣਗੇ ਅਸੀਂ ਜਦੋਂ ਅੰਦਰ ਗਏ ਉਹਨਾਂ ਨੇ ਸਾਰਾ ਸਮਾਨ ਆਪਦਾ ਉਹ ਗੈਪ ਕਰਤਾ ਕੈਮੀਕਲ ਸੀ ਜਿਹੜਾ ਤੇ ਸਾਨੂੰ ਪਤਾ ਇਹ ਕਿਉਂ ਪਿਆਉਂਦੇ ਆ ਕਿਉਂ ਇੱਥੇ ਠੇਕੇ ਮਹਿੰਗੇ ਆ ਕਿ ਵੀ ਜਦੋਂ ਪੈਸੇ ਇੱਧਰ ਪੈਸੇ ਉਹ ਜ਼ਿਆਦਾ ਲੈਿੰਦੇ ਆ ਤੇ ਆਮ ਜਨਤਾ ਭੇਟ ਚੜਦੀਆਂ ਨਾਲੇ ਤਾਂ ਜ਼ਿਆਦੇ ਪੈਸਿਆਂ 'ਚ ਤੇ ਨਾਲੇ ਗੂ ਹੈ ਨਾ ਇਹ ਨਹੀਂ ਪਤਾ ਵੀ ਪਿਆਉਂਦੇ ਕੀ ਕੀ ਆ ਪਰ ਤੁਸੀਂ ਕਹਿੰਦੇ ਬਿਮਾਰੀਆਂ ਦਾ ਸ਼ਿਕਾਰ ਹੋ ਗਏ ਜਵਾਖ ਨਹੀਂ ਜੰਮ ਪਾਉਂਦੇ ਜੋ ਪੰਜਾਬ ਆ ਗਏ ਜੋਧਿਆਂ ਦੀ ਧਰਤੀ ਹੈ ਕੀ ਤੇ ਜੋ ਆਪਣੇ ਪੰਜਾਬ ਦੇ ਵਿੱਚ ਆ ਕੇ ਸੀ ਬਹੁਤ ਵਾਰ ਬੇਨਤੀਆਂ ਕੀਤੀਆਂ ਸਾਡੇ ਹੋਰ ਵੀ ਜੋ ਆਗੂ ਆ ਗਏ ਬਥੇਰਾ ਕਹਿੰਦੇ ਵੀ ਤੁਸੀਂ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਭੇਜੋ ਦੇਖੋ ਚੱਲ ਪੰਜਾਬ ਦੇ ਵਿੱਚ ਰਹਿਣਾ ਚੱਲ ਰਹਿਣਾ ਸੀ ਨਹੀਂ ਕਹਿੰਦੇ ਵੀ ਚੱਲ ਜਾਣ ਪਰ ਦੇਖੋ ਇੱਕ ਚੰਗੇ ਨਾਗਰਿਕ ਬਣ ਕੇ ਚੰਗੇ ਇਨਸਾਨ ਬਣ ਕੇ ਇੱਥੇ ਰਹਿਣ ਅਸੀਂ ਕੁਝ ਨਹੀਂ ਕਹਿੰਦੇ ਪਰ ਇਸ ਤਰ੍ਹਾਂ ਦਾ ਸਾਡੇ ਪੰਜਾਬੀਆਂ ਨੂੰ ਜ਼ਹਿਰ ਪਿਆ ਜਾਂਦਾ ਇਹਦੇ ਪਿੱਛੇ ਸਾਨੂੰ ਪਤਾ ਵੀ ਬਹੁਤ ਵੱਡੀ ਸਾਜ਼ਿਸ਼ ਹੈ ਇਹ ਕੋਈ ਨਹੀਂ ਕਿ ਐਸਾ ਕਰਦੇ ਅਸੀਂ ਵੀ ਹਾਂ ਇਹਨਾਂ ਨੇ ਪੈਸੇ ਦੇ ਖਾਤੇ ਪਾਉਂਦੇ ਇਹ ਕੋਈ ਇਹ ਨਹੀਂ ਕਿ ਮੁਖਤਰ ਸਾਹਿਬ ਦੇ ਵਿੱਚ ਹੀ ਸੀ ਜਾਂ ਇਕੱਲਾ ਬੰਦਾ ਸੀਗਾ ਪੂਰੇ ਪੰਜਾਬ ਭਰ ਦੇ ਵਿੱਚ ਇਹ ਅੱਡੇ ਲੱਗਦੇ ਨੇ ਉਹ ਲਗ-ਲਗ ਤਰ੍ਹਾਂ ਦੇ ਹੋ ਸਕਦੇ ਹੋ ਸਕਦਾ ਖਾਣੇ ਵੀ ਹੋਣ ਹੋ ਸਕਦਾ ਪੀਣੇ ਦੇ ਹੋਣ ਪੰਜਾਬੀਆਂ ਨੂੰ ਹਰ ਵਾਰ ਢਾ ਲਾਉਣ ਦੀ ਕੋਸ਼ਿਸ਼ ਕੀਤੀ ਗਈ ਆਰਥਿਕ ਪੱਖੋਂ ਪੈਸੇ ਪੱਖੋਂ ਹਰ ਚੀਜ਼ ਪੱਖੋਂ ਕਿਸਾਨੀ ਪੱਖੋਂ ਬੰਦਾ ਨਹੀਂ ਮਰੇ ਪੰਜਾਬੀ ਕੌਮ ਇਹਨਾਂ ਨੂੰ ਮਾਰਨ ਲਈ ਆਸਾਸਜਾ ਘੜੀਆਂ ਗਈਆਂ ਨੇ ਅਸੀਂ ਦਾ ਹੱਥ ਜੋੜ ਕੇ ਭਈ ਬੇਨਤੀ ਕਰ ਸਕਦੇ ਭਗਵੰਤ ਮਾਨ ਸਰਕਾਰ ਨੂੰ ਭਈ ਦੀਪ ਦਾ ਸਾਡੀ ਆ ਵੀਡੀਓ ਬਣਾਉਣ ਦਾ ਮਕਸਦ ਕੀ ਸੀ ਹੋਣ ਅਸੀਂ ਆਏ ਆ ਇੱਥੇ ਪੁਲਿਸ ਚੌਂਕੀ ਆਪਣੀ ਬਸਟੈਂਡ ਵਾਲੀ ਵੀ ਸਹੀ ਸਲਾਮਤ ਬਿਨਾਂ ਇਹਨੂੰ ਕਿ ਹੱਥ ਲਾਏ ਵੀ ਅਸੀਂ ਇੱਥੇ ਨੂੰ ਫੜਾ ਜਾਈਏ ਬਾਅਦ ਚ ਕੋਈ ਕਰੇ ਵੀ ਉਹਨੂੰ ਤਾਂ ਤੁਸੀਂ ਮਾਰਤਾ ਸੀ ਇਹ ਕਰਤਾ ਸੀ ਉਹ ਕਹਿੰਦਾ ਵੀ ਸਹੀ ਸਲਾਮਤ ਪੁਲਸ ਵਾਲੇ ਵੀਰਾਂ ਦੇ ਹੱਥੀਂ ਕਰ ਜਾਾਂਗੇ ਨੂੰ ਠੀਕ ਹੈ ਵੀ ਬਾਕੀ ਭਗਵੰਤਬਾਨ ਸਰਕਾਰ ਨੂੰ ਇਹੀ ਕਹਿਣਾ ਚਾਹਣਾ ਪਈ ਇਹੋ ਜਿਹੇ ਬੰਦਾ ਤਾਂ ਨਕੇਲ ਪਾਓ ਜਿਹੜਾ ਵੱਡਾ ਇਹਨਾਂ ਦਾ ਗਰੋਹ ਕੰਮ ਕਰਦਾ ਉਹਨਾਂ ਦੇ ਨਕੇਲ ਪਾਓ ਸ਼ਰੀਆਮ ਲੋਕਾਂ ਨੂੰ ਚਿੱਟੇ ਦੇ ਚੋਂ ਲੋਕ ਲੋਕ ਕੇ ਵੇਖਦਾ ਪਰ ਆਹ ਨਸ਼ਾ ਸ਼ਰੀਆ ਵੀ ਵੇਖ ਲੁੱਟਾ ਸਾਹਮਣੇ ਪੁਲਿਸ ਦੀ ਚੌਕੀ ਜੀ ਸਾਹਮਣੇ ਇਹਨੇ ਜੂਸ ਦੀ ਸ਼ੌਕ ਲਾਈ ਜਲਾਈ ਸੀ ਕਿ ਨਹੀਂ ਲਾਈ ਨਹੀਂ ਹੈ ਨਾ ਹੋਰ ਕਿੰਨੇ ਅੱਡੇ ਨੇ 1 ਮਿੰਟ ਰੁਕ ਗਈ ਇਹਨੂੰ ਕਿੰਨੇ ਅੱਡੇ ਲੱਗੇ ਨੇ ਹੋਰ ਤੇਰਾ ਇਹ ਤੋਂ ਕੱਲਾ ਅੱਡਾ ਹਾਂ ਹੋਰ ਕਿੰਨੇ ਕੋ ਲੱਗੇ ਹੋਣਗੇ 32 ਦੋ ਵੱਡੇ ਮੇਰੇ ਅਗਲੇ ਪਾਸੇ ਲੱਗੇ ਹੋਏ ਸੀ ਦੋ ਵੱਡੇ ਮੇਲੇ ਦੇ ਅੰਦਰ ਗਰਾਊਂਡ ਦੇ ਅੰਦਰ ਹਾਂ ਹਾਂਜੀ ਆਹ ਕੈਮੀਕਲ ਤੇਰਾ ਹੀ ਐ ਇਹ ਕੈਮੀਕਲ ਮੇਰਾ ਹੀ ਐ ਕੀ ਜੂਸ ਤੂੰ ਇਹ ਨਹੀਂ ਬਣਾ ਕੇ ਵੇਚਦਾ ਪਹਿਲਾਂ ਬਣਾ ਕੇ ਅੱਕੀ ਗੱਲ ਹੈ ਕੋਈ ਤੈਨੂੰ ਧੱਕਾ ਧੁੱਕਾ ਦਾ ਨਹੀਂ ਦਿੱਤਾ ਮੈਂ ਜਿਹੜੇ ਬਿਆਨ ਹੈ ਮੈਂ ਸੱਚ ਮੋਟਾ ਰਿਹਾ ਜਿਹੜੀ ਚੀਜ਼ ਮੇਰੀ ਹੋਈ ਹੈ ਸਣੀ ਦੇਖੋ ਸਮਝ ਰਹੇ ਮੈਂ ਮੇਨ ਗੱਲ ਦੇਖੋ ਅਸੀਂ ਆਲਦੇ ਕਰਕੇ ਨਹੀਂ ਬੋਲਦੇ ਮੈਨੂੰ ਪਤਾ ਹੈ ਇਹ ਨਹੀਂ ਪੀਣਾ ਮੈਂ ਤਾਂ ਨਹੀਂ ਪੀ ਰਿਹਾਗਾ ਆ ਜਿੰਨੇ ਵੀਰ ਖੜੇ ਨੇ ਆ ਦੇਖਦੇ ਪੈਣੇ ਅਸੀਂ ਪਈ ਤੁਹਾਡੇ ਕਰਕੇ ਬੋਲਦੇ ਮੈਂ ਆ ਤੁਹਾਡਾ ਹੋ ਸਕਦਾ ਤੁਸੀਂ ਪੁਲਿਸ ਵਾਲੇ ਵੀਰ ਨੇ ਆਦੀ ਡਿਊਟੀ ਤੇ ਹੋਣ ਪਈ ਵੀਰ ਆਪਣੇ ਲੰਗਰ ਵਾਲੇ ਵੀਰ ਨੇ ਲੰਗਰ ਦੀ ਡਿਊਟੀ ਦਾ ਨਾਲ ਬੱਚੇ ਹਨ ਉਹ ਪੀਂਦੇ ਹੋਣ ਵੱਡੇ ਹੋ ਗਏ ਇਹ ਜੀ ਜਵਾਗ ਨਹੀਂ ਜੰਮ ਪਾਇਆ ਇਹਨੇ ਤਾਂ ਸਾਡੇ ਮੁੰਡਿਆਂ ਨੂੰ ਅਜ ਤੱਕ ਨਸ਼ਾ ਨਹੀਂ ਕੀਤਾ ਨਸ਼ਾ ਤਾਂ ਨਹੀਂ ਕੀਤਾ ਪਹਿਨ ਜਾਣੇ ਚ ਇਹ ਚੀਜ਼ਾਂ ਤਾਂ ਪੀ ਗਿਆ ਨਾ ਤੁਹਾਡਾ ਜਵਾਕ ਇਹੋ ਜਿਹੀ ਚੀਜ਼ਾਂ ਖਾ ਪੀ ਤਾਂ ਗਿਆ ਨਾ ਇਹ ਤਾਂ ਬਈ ਤੁਹਾਡੇ ਲਈ ਬੋਲਨੇ ਆ ਠੀਕ ਹੈ ਬਾਕੀ ਹੋਰ ਭਗਵੰਤਾਨ ਸਰਕਾਰ ਨੂੰ ਬੇਨਤੀ ਬਈ ਕਰਨਾ ਕਿ ਹੁਣ ਤੁਸੀਂ ਦੇਖੋ ਭਈ ਤੁਹਾਡਾ ਮੁਖੀ ਸਰ ਸਾਹਿਬ ਫੋਰਸ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਦੇਖੋ ਸਾਰਿਆਂ ਦੀ ਫੂਡ ਜੋ ਫੂਡ ਸਪਲਾਈ ਵਾਲੇ ਆ ਉਹਨਾਂ ਨੂੰ ਬੇਨਤੀ ਆ ਵੀ ਆ ਕੇ ਇਹਨਾਂ ਦੀ ਸਾਰਿਆਂ ਦੀ ਚੈਕਿੰਗ ਹੋਵੇ ਤੇ ਸਾਡੇ ਨੌਜਵਾਨ ਜੋ ਪੰਜਾਬ ਦੇ ਨੌਜਵਾਨ ਨੇ ਉਹਨਾਂ ਦਾ ਘਾਣ ਨਾ ਹੋਵੇ ਸਾਡਾ ਪੰਜਾਬ ਤਾਂ ਪਹਿਲਾਂ ਹੀ ਨਸ਼ਿਆਂ ਦੇ ਦੋਬਤਾਰ ਫੂਡ ਸਪਲਾਈ ਇੰਸਪੈਕਟਰਾਂ ਨੂੰ ਜਿੰਨੇ ਵੀ ਜਿਹੜੀ ਟੀਮ ਹੁੰਦੀ ਸਾਨੂੰ ਇੰਨਾ ਜਿਆਦਾ ਨੌਲੇਜ ਨਹੀਂ ਹੋएगी ਆ ਵੀ ਸੈਂਪਲ ਕਲੈਕਟ ਕਰ ਰਹੇ ਪਈ ਬੇਨਤੀ ਆ ਇਹ ਅੱਗ ਤੁਹਾਡੇ ਘਰ ਤੱਕ ਪਹੁੰਚੇ ਹਨਾ ਇਹ ਤਾਂ ਆਮ ਘਰਾਂ ਦੇ ਲੋਕਾਂ ਤੱਕ ਪਹੁੰਚੀ ਜਾਣੇ ਜਾਂ ਜਾਣੇ ਤੁਸੀਂ ਹੀ ਪੀ ਪੋਗੇ ਜ਼ਰੂਰੀ ਨਹੀਂ ਹੈਗਾ ਵੀ ਵੀ ਤੁਸੀਂ ਨਹੀਂ ਪੀਂਦਗੇ ਉਹ ਕਿਸੇ ਦੇ ਥਰੂ ਆ ਕੇ ਤੁਹਾਡੇ ਕੋਲ ਆ ਸਕਦਾ ਹੈ ਮੈਂ ਹੱਥ ਜੋੜ ਕੇ ਬੇਨਤੀ ਪਈ ਹੋ ਜਾ ਲੋਕਾਂ ਤੋਂ ਬਚਾਓ ਲੋਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ